ਨਮਸਕਾਰ ਜੀ, welcome Samana Today news. Samana ਵਿਖੇ ਸਿਟੀ ਥਾਣਾ ਅਤੇ ਸਦਰ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ। ਜਿਸ ਤਰ੍ਹਾਂ ਪੰਜਾਬ ਵਿੱਚ ਨਸ਼ਿਆਂ ਦੇ ਵਿਰੁੱਧ ਪੁਲਿਸ ਵੱਲੋਂ ਮੁਹਿੰਮ ਚਲਾਈ ਗਈ, ਇਸ ਨੂੰ ਲੈ ਕੇ ਅੱਜ ਪਿੰਡ ਮੁਰਾਦਪੁਰਾ ਵਿਖੇ ਪੁਲਿਸ ਵੱਲੋਂ ਘਰ ਘਰ ਦੀ ਤਲਾਸ਼ੀ ਲਿੱਤੀ ਗਈ। ਸਦਰ ਥਾਣਾ ਮੁਖੀ ਅਵਤਾਰ ਸਿੰਘ ਅਤੇ ਸਿਟੀ ਥਾਣਾ ਦੇ ਸ਼ਿਵਦੀਪ ਸਿੰਘ ਬਰਾੜ ਦੀ ਅਗਵਾਈ ਹੇਠ ਇਹ ਮੁਹਿੰਮ ਚਲਾਈ ਗਈ, ਪਰ ਪੁਲਿਸ ਦੇ ਹੱਥ ਖਾਲੀ ਰਹੇ, ਕੁਝ ਵੀ ਨਹੀਂ ਬਰਾਮਦ ਕੀਤਾ। ਪਟਿਆਲਾ ਜ਼ਿਲ੍ਹਾ ਵਿੱਚ ਮੁਰਾਦਪੁਰਾ ਪਿੰਡ ਦੇ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਹਨ, ਪਰ ਇਹ ਲੋਕਾਂ ਨੂੰ ਪੁਲਿਸ ਦੀ ਰੇਡ ਕਰਨ ਤੋਂ ਪਹਿਲਾਂ ਹੀ ਇਸ ਦਾ ਪਤਾ ਲੱਗ ਜਾਂਦਾ ਹੈ। ਪੁਲਿਸ ਦੀ ਰੇਡ ਪੈਣੀ ਹੈ, ਇਸ ਤੋਂ ਇਲਾਵਾ ਕਈ ਸਵਾਲੀ ਨਿਸ਼ਾਨ ਖੜੇ ਹੁੰਦੇ ਹਨ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਘਰ ਦੇ ਤਲਾਸ਼ੀ ਲਿੱਤੀ ਹੈ, ਜਿਹੜਾ ਮੰਨਿਆ ਪਿੰਡ ਹੈ ਮੁਰਾਦਪੁਰਾ, ਕੀ ਕੁਛ ਕੋਈ ਬਰਾਮਦ ਕੀਤੇ ਇੱਥੇ?
ਹਾਂਜੀ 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 ਕਰ ਰਹੇ ਹਾਂ ਜੀ, ਸਰਚ ਆਪਰੇਸ਼ਨ ਚੱਲ ਰਿਹਾ ਕਾਸੋ ਸੀਨੀਅਰ ਕਪਤਾਨ ਪੁਲਿਸ ਡਾਕਟਰ ਨਾਨਕ ਸਿੰਘ ਜੀ ਦੀ ਅਗਵਾਈ ਹੇਠ, ਤੇ ਬੜੇ ਸਟ੍ਰਿਕਟ ਸਾਨੂੰ ਇੰਸਟਰਕਸ਼ਨਸ ਨੇ ਕਿ ਜਿੰਨੇ ਵੀ ਡਰੱਗ ਹੌਟਸਪੌਟਸ ਨੇ, ਉਹਨਾਂ ਤੇ ਕਾਸੋ ਕੰਡਕਟ ਕੀਤਾ ਜਾਵੇ, combined cordon and search operation.
ਹੂੰ ਹਾਂ।
ਤੇ ਅਸੀਂ ਕੰਬਾਈਨਡ ਐਫਰਟ ਹੈ ਸਾਡਾ ਸਾਰੇ ਸਬ ਡਿਵੀਜ਼ਨ ਸਮਾਣੇ ਦੀ ਪੁਲਿਸ ਟੀਮਸ ਦਾ, ਦੋਵੇਂ ਥਾਣਿਆਂ ਦਾ ਇਕੱਠਾ ਅਸੀਂ ਕਰ ਰਹੇ ਹਾਂ। ਕੁਛ ਆਉਂਦੀ ਹੈ ਗੱਲ ਸਾਹਮਣੇ ਤਾਂ ਫਿਰ ਤੁਹਾਨੂੰ ਜ਼ਰੂਰ ਦੱਸਾਂਗੇ। ਓਕੇ।